ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ ਅਤੇ ਕਾਮਯਾਬ ਹੋਣ ਦੇ ਲਈ ਲੋਕਾਂ ਦੇ ਤਾਨੇ ਮਿਹਣੇ ਸੁਣਨੇ ਬੰਦ ਕਰ ਦੇਣੇ ਚਾਹੀਦੇ ਨੇ। ਜੇਕਰ ਤੁਸੀਂ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦਿੰਦੇ ਰਹੋਗੇ ਕਿ ਫਲਾਣਾ ਕੀ ਕਹੇਗਾ, ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਾਮਯਾਬ ਨਹੀਂ ਹੋ ਸਕੋਗੇ। ਇਸੇ ਦੀ ਇੱਕ ਤਾਜ਼ਾ ਮਿਸਾਲ ਕਾਇਮ ਕੀਤੀ ਹੈ ਪਠਾਨਕੋਟ ਦੇ ਰਹਿਣ ਵਾਲੇ ਦਿਲਪ੍ਰੀਤ ਸਿੰਘ ਦੀ। ਉਹਨਾਂ ਦੀ ਉਮਰ ਉੱਨੀ ਸਾਲ ਦੀ ਹੈ ਅਤੇ ਉਹਨਾਂ ਦੀ ਕਹਾਣੀ ਬਹੁਤ ਹੀ ਅਲੱਗ ਹੈ ਅਤੇ ਉਹ ਹੋਰ ਲੋਕਾਂ ਤੋਂ ਵੀ ਅਲੱਗ ਹਨ। ਪਰ ਉਹਨਾਂ ਨੇ ਇਹ ਕਦੇ ਨਹੀਂ ਸੋਚਿਆ। ਉਹਨਾਂ ਨੇ ਲੋਕਾਂ ਦੇ ਤਾਨੇ ਮਿਹਣਿਆਂ ਵੱਲ ਧਿਆਨ ਨਾ ਦੇਣ ਦੀ ਬਜਾਏ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਫੈਸਲਾ ਲਿਆ। ਦਿਲਪ੍ਰੀਤ ਦੀ ਹਾਈਟ ਸਿਰਫ ਤਿੰਨ ਫੁੱਟ ਪੰਜ ਇੰਚ ਦੀ ਹੈ ਅਤੇ ਉਹਨਾਂ ਨੂੰ ਲੋਕਾਂ ਦੇ ਵੱਲੋਂ ਖੂਬ ਤਾਨੇ ਮਾਰੇ ਜਾਂਦੇ ਸਨ ਕਿ ਤੂੰ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦਾ। ਪਰ ਦਿਲਪ੍ਰੀਤ ਦੇ ਵੱਲੋਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਇਆ ਗਿਆ ਹੈ ਅਤੇ ਉਹ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਰੇਖ ਕਰਦੇ ਹਨ ਅਤੇ ਉਸ ਦੇ ਨਾਲ ਨਾਲ ਉਹਨਾਂ ਨੂੰ ਜ਼ਮੈਟੋ ਵਾਲੇ ਸਰਦਾਰ ਜੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਗੱਲ ਕਰਦੇ ਹਾਂ ਪਠਾਨਕੋਟ ਦੇ ਰਹਿਣ ਵਾਲੇ ਜ਼ਮੈਟੋ ਵਾਲੇ ਸਰਦਾਰ ਜੀ ਦੀ, ਦਿਲਪ੍ਰੀਤ ਸਿੰਘ ਜੀ। ਦਿਲਪ੍ਰੀਤ ਸਿੰਘ ਹੋਰਨਾਂ ਨਾਲੋਂ ਬਹੁਤ ਅਲੱਗ ਹਨ। ਉੱਨੀ ਸਾਲ ਦੇ ਇਸ ਨੌਜਵਾਨ ਦਾ ਕੱਦ ਮਹਿਜ ਤਿੰਨ ਫੁੱਟ ਪੰਜ ਇੰਚ ਹੈ। ਛੋਟੇ ਕੱਦ ਕਾਰਨ ਦਿਲਪ੍ਰੀਤ ਨੂੰ ਬਚਪਨ ਤੋਂ ਹੀ ਸ਼ੋਸ਼ਣ ਦਾ ਸਾਹਮਣਾ ਕਰਨਾ ਪਿਆ। ਬਿਲਕੁਲ ਸਹੀ ਕਿਹਾ ਜਾਂਦਾ ਹੈ ਕਿ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ ਲਈ ਪਤਾ ਨਹੀਂ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਅੱਜ ਸਨਮਾਨ ਦੀ ਜ਼ਿੰਦਗੀ ਜਿਉ ਰਹੇ ਦਿਲਪ੍ਰੀਤ ਨੇ ਲੰਘੇ ਦੋ ਸਾਲਾਂ ਵਿੱਚ ਕਾਫੀ ਨਿਰਾਸ਼ਾ ਸਹਿਣ ਕੀਤੀ ਹੈ। ਬਚਪਨ ਤੋਂ ਹੀ ਉਹਨਾਂ ਨੂੰ ਹਰ ਕਿਸੇ ਨੇ ਮਜ਼ਾਕ ਦਾ ਪਾਤਰ ਬਣਾਇਆ ਅਤੇ ਜਦ ਉਹ ਸਕੂਲ ਦੇ ਵਿੱਚ ਪੜ੍ਹਨ ਜਾਂਦੇ ਸਨ ਤਾਂ ਉੱਥੇ ਵੀ ਬੱਚਿਆਂ ਵਿੱਚ ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਸੀ। ਦਿਲਪ੍ਰੀਤ ਲਈ ਆਪਣੇ ਬਾਰੇ ਸੁਣਨਾ ਤੇ ਲੋਕਾਂ ਵੱਲੋਂ ਉਹਨਾਂ ਦਾ ਮਜ਼ਾਕ ਬਣਾਉਣਾ ਤਾਂ ਰੋਜ਼ਾਨਾ ਦੀ ਰੂਟੀਨ ਹੀ ਹੋ ਗਿਆ ਸੀ। ਦਿਲਪ੍ਰੀਤ ਨੂੰ ਕਈ ਵਾਰ ਖੁਦ ਨੂੰ ਦੇਖ ਕੇ ਅਫਸੋਸ ਹੁੰਦਾ ਸੀ ਅਤੇ ਰੋਣਾ ਆਉਂਦਾ ਸੀ ਕਿ ਉਹ ਇਹੋ ਜਿਹੇ ਯਾਨੀ ਕਿ ਬਾਕੀ ਲੋਕਾਂ ਤੋਂ ਅਲੱਗ ਕਿਉਂ ਹਨ। ਇਸੇ ਕਾਰਨ ਦਿਲਪ੍ਰੀਤ ਨੇ ਅੱਗੇ ਪੜ੍ਹਾਈ ਨਹੀਂ ਕੀਤੀ, ਪਰ ਉਹਨਾਂ ਨੇ ਜ਼ਿੰਦਗੀ ਪ੍ਰਤੀ ਆਪਣਾ ਸਕਾਰਾਤਮਕ ਰਵੱਈਆ ਕਦੇ ਨਹੀਂ ਛੱਡਿਆ। ਦਿਲਪ੍ਰੀਤ ਦੇ ਪਰਿਵਾਰ ਵਿੱਚ ਉਹਨਾਂ ਦੇ ਮਾਤਾ-ਪਿਤਾ ਨੇ ਹਮੇਸ਼ਾ ਉਹਨਾਂ ਨੂੰ ਹੌਸਲਾ ਦਿੱਤਾ, ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਦਿਨ ਕੋਈ ਬਜ਼ੁਰਗ ਮਿਲਿਆ ਅਤੇ ਉਸ ਬਜ਼ੁਰਗ ਦੀਆਂ ਗੱਲਾਂ ਨੇ ਦਿਲਪ੍ਰੀਤ ਦੀ ਸੋਚ ਬਦਲ ਦਿੱਤੀ। ਬਜ਼ੁਰਗ ਨੇ ਦਿਲਪ੍ਰੀਤ ਨੂੰ ਕਿਹਾ ਕਿ ਗੁਰੂ ਘਰ ਤੇ ਵਿਸ਼ਵਾਸ ਰੱਖ, ਲੋਕਾਂ ਦੀਆਂ ਗੱਲਾਂ ਨੂੰ ਛੱਡ ਕੇ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰ ਅਤੇ ਆਪਣੀ ਮਿਹਨਤ ਜਾਰੀ ਰੱਖ। ਉਸ ਦਿਨ ਤੋਂ ਬਾਅਦ ਦਿਲਪ੍ਰੀਤ ਨੇ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦੇਣਾ ਬੰਦ ਕਰ ਦਿੱਤਾ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦਾ ਫੈਸਲਾ ਕੀਤਾ। ਦਿਲਪ੍ਰੀਤ ਨੇ ਕਰੀਬ ਦੋ ਸਾਲ ਦੁਕਾਨਾਂ ਤੇ ਕੰਮ ਕੀਤਾ। ਇਸ ਸਭ ਦੇ ਨਾਲ ਉਹ ਰੋਜ਼ਾਨਾ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਜਾਂਦੇ ਸਨ ਅਤੇ ਉਹਨਾਂ ਦਾ ਧਿਆਨ ਗੁਰੂ ਘਰ ਨਾਲ ਜੁੜਦਾ ਗਿਆ। ਦਿਲਪ੍ਰੀਤ ਨੂੰ ਰੋਜ਼ਾਨਾ ਆਉਂਦੇ ਦੇਖ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨੌਜਵਾਨਾਂ ਨੇ ਉਹਨਾਂ ਉੱਥੇ ਪੱਕੇ ਤੌਰ ਤੇ ਸੇਵਾਦਾਰ ਦਾ ਅਹੁਦਾ ਸੰਭਾਲਣ ਦੀ ਗੱਲ ਆਖੀ। ਦਿਲਪ੍ਰੀਤ ਸਿੰਘ ਨੂੰ ਪਠਾਨਕੋਟ ਸ਼ਹਿਰ ਦੇ ਸੰਤ ਆਸ਼ਰਮ ਗੁਰਦੁਆਰਾ ਸਾਹਿਬ ਦੀ ਸਥਾਨਕ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਮੁੱਖ ਸੇਵਾਦਾਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਦਿਲਪ੍ਰੀਤ ਦਾ ਕਹਿਣਾ ਹੈ ਕਿ ਜਿਸ ਮੁਕਾਮ ਤੇ ਅੱਜ ਉਹ ਹਨ, ਉਹ ਹਾਸਲ ਕਰਨਾ ਇੰਨਾ ਸੌਖਾ ਨਹੀਂ ਸੀ। ਉਹਨਾਂ ਨੂੰ ਲੋਕਾਂ ਦਾ ਮਜ਼ਾਕ ਅਤੇ ਤਾਨੇ ਜ਼ਰੂਰ ਸੁਣਨ ਨੂੰ ਮਿਲੇ, ਪਰ ਉਹਨਾਂ ਨੇ ਆਪਣਾ ਸੰਘਰਸ਼ ਜਾਰੀ ਰੱਖਿਆ। ਹੁਣ ਉਹ ਦਿਨ ਰਾਤ ਗੁਰੂ ਘਰ ਰਹਿ ਕੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਕਮੇਟੀ ਦੀ ਸਹਿਮਤੀ ਨਾਲ ਹੀ ਉਹ ਰਾਤ ਦੇ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਜ਼ਮੈਟੋ ਡਿਲੀਵਰੀਆਂ ਕਰਦੇ ਹਨ ਅਤੇ ਦਿਲਪ੍ਰੀਤ ਨੇ ਦੱਸਿਆ ਕਿ ਪਠਾਨਕੋਟ ਦੇ ਹੀ ਰਹਿਣ ਵਾਲੇ ਇੱਕ ਕਾਰੋਬਾਰੀ ਨੇ ਉਹਨਾਂ ਨੂੰ ਕਈ ਸਾਲ ਪਹਿਲਾਂ ਕੰਮ ਮੰਗਣ ਤੇ ਇਹ ਤਾਨਾ ਮਾਰਿਆ ਸੀ ਕਿ ਤੂੰ ਕਦੇ ਕੋਈ ਕੰਮ ਨਹੀਂ ਕਰ ਸਕਦਾ ਤੇ ਨਾ ਹੀ ਤੈਨੂੰ ਕਿਸੇ ਨੇ ਕੰਮ ਦੇਣਾ। ਹੁਣ ਕੁਝ ਦਿਨ ਪਹਿਲਾਂ ਦਿਲਪ੍ਰੀਤ ਉਸ ਕਾਰੋਬਾਰੀ ਦੇ ਘਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਲਈ ਪਾਠੀ ਸਿੰਘਾਂ ਦੇ ਨਾਲ ਗਏ ਸਨ। ਉੱਥੇ ਉਹਨਾਂ ਨੇ ਪ੍ਰਸ਼ਾਦ ਤਿਆਰ ਕੀਤਾ ਅਤੇ ਹੋਰ ਸੇਵਾ ਨਿਭਾਈ। ਤਾਂ ਇਹ ਦੇਖ ਕੇ ਉਸ ਇਨਸਾਨ ਦੇ ਹੁਣ ਇਹ ਬੋਲ ਸਨ ਕਿ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੂੰ ਅੱਗੇ ਵਧੇਗਾ, ਪਰ ਪਰਮਾਤਮਾ ਨੇ ਤੇਰੀ ਸੁਣ ਲਈ ਹੈ। ਦਿਲਪ੍ਰੀਤ ਸਿੰਘ ਦੀ ਡਿਊਟੀ ਸਵੇਰ ਦੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦੀ ਹੈ, ਚਾਹੇ ਉਹ ਗੁਰੂ ਘਰ ਦੇ ਦਵਾਰ ਖੋਲ੍ਹਣ ਦੀ ਹੋਵੇ ਜਾਂ ਦੇਗ ਤਿਆਰ ਕਰਨ ਦੀ ਹੋਵੇ। ਇਸੇ ਤਰ੍ਹਾਂ ਸ਼ਾਮ ਵੇਲੇ ਵੀ ਦਿਲਪ੍ਰੀਤ ਸਿੰਘ ਹੀ ਸਭ ਕਾਰਜ ਦੇਖਦੇ ਹਨ ਅਤੇ ਜੇਕਰ ਕਈ ਵਾਰ ਕੋਈ ਗ੍ਰੰਥੀ ਸਿੰਘ ਛੁੱਟੀ ਤੇ ਹੋਣ ਤਾਂ ਪਾਠ ਵੀ ਉਹ ਆਪ ਹੀ ਕਰਦੇ ਹਨ। ਦਿਲਪ੍ਰੀਤ ਸਿੰਘ ਪੂਰੀ ਮਰਿਆਦਾ ਅਨੁਸਾਰ ਗੁਰੂ ਘਰ ਵਿੱਚ ਆਪਣੀ ਸੇਵਾ ਨਿਭਾ ਰਹੇ ਹਨ। ਦਿਲਪ੍ਰੀਤ ਸਿੰਘ ਹੁਣ ਕੀਰਤਨ ਦੀ ਸਿਖਲਾਈ ਵੀ ਲੈ ਰਹੇ ਹਨ ਅਤੇ ਦਿਲਪ੍ਰੀਤ ਹੋਰਨਾਂ ਲਈ ਇੱਕ ਬਹੁਤ ਵੱਡੀ ਮਿਸਾਲ ਬਣੇ ਹਨ। Bureau report, Hamdard T V.